ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਖੇਡਾਂ ਵਤਨ ਪੰਜਾਬ ਦੀਆਂ ਦੇ ਤੀਸਰੇ ਸੀਜ਼ਨ ਦੇ ਬਲਾਕ ਪੱਧਰੀ ਮੁਕਾਬਲੇ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆਂ ਦੇ ਖਿਡਾਰੀਆਂ ਨੇ ਮੱਲਾਂ ਮਾਰੀਆਂ। ਉਮਰ ਵਰਗ 14 ਅਤੇ 21 ਫੁੱਟਬਾਲ ਵਿੱਚ ਪਹਿਲਾ ਸਥਾਨ ਹਾਸਲ ਕੀਤਾ। ਖੋ ਖੋ ਉਮਰ ਵਰਗ 17 ਨੇ ਦੂਸਰਾ ਸਥਾਨ ਹਾਸਲ ਕੀਤਾ। ਦੌੜਾਂ ਵਿੱਚ 1500 ਮੀਟਰ ਰੇਸ ਵਿੱਚ ਪਹਿਲਾ ਸਥਾਨ, ਸ਼ਾਟਪੁੱਟ ਵਿੱਚ ਤੀਸਰਾ ਸਥਾਨ ਹਾਸਲ ਕੀਤਾ। ਸਭ ਜੇਤੂ ਖਿਡਾਰੀਆਂ ਦਾ ਸਕੂਲ ਆਉਣ ਤੇ ਸਕੂਲ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ ਜੀ ਵੱਲੋਂ ਖਿਡਾਰੀਆਂ ਦਾ ਮੈਡਲ ਪਾ ਕੇ ਸਨਮਾਨ ਕੀਤਾ ਅਤੇ ਉਹਨਾਂ ਨੇ ਕਿਹਾ, ਇਹ ਬੱਚੇ ਜ਼ਿਲ੍ਹੇ ਵਿੱਚ ਵੀ ਇਸੇ ਤਰ੍ਹਾਂ ਸਕੂਲ ਅਤੇ ਸ਼ਹਿਰ ਦਾ ਨਾਮ ਰੋਸ਼ਨ ਕਰਨਗੇ। ਇਸ ਮੌਕੇ ਸਕੂਲ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ, ਸਾਇੰਸ ਅਧਿਆਪਕ ਹਰਜੀਤ ਬਾਵਾ, ਕਪਲੇਸ਼ ਜੇਠੀ, ਪਰਮਜੀਤ ਗਿੱਲ, ਨਿਰਪਾਲ ਸਿੰਘ, ਅਮਨਦੀਪ ਸਿੰਘ, ਪੰਕਜ ਸ਼ਿਰਧਰ, ਮੈਡਮ ਰਾਜਕੁਮਾਰੀ, ਮੈਡਮ ਨੀਲਮ, ਮੈਡਮ ਮੋਨਿਕਾ, ਮੈਡਮ ਕੁਲਵਿੰਦਰ ਕੌਰ, ਮੈਡਮ ਸਿਮਰਨਜੀਤ ਕੌਰ, madam Savita, madam Narinder Kaur, madam Sweety, madam Sandeep Kaur, madam Kuldeep Kaur, madam Jasvir Kaur, madam Anju ਅਤੇ ਕੋਚ ਵਿਸ਼ਾਲ ਜਸਮਾਨ ਅਤੇ ਸਕੂਲ ਦੇ ਵਿਦਿਆਰਥੀ ਮੌਜੂਦ ਰਹੇ।
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆਂ ਨੇ ਖੇਡਾਂ ਵਤਨ ਪੰਜਾਬ ਤੀਸਰਾ ਸੀਜ਼ਨ ਵਿੱਚ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਹੈ। ਇਸ ਦੇ ਵਿੱਚ ਸਾਡੇ ਫੁੱਟਬਾਲ ਦੇ ਜਿਹੜੇ ਆ ਦੋ ਵਰਗ ਜਿਹੜੇ ਉਹ ਫਸਟ ਆਏ ਆ, ਇੱਕ ਅੰਡਰ 14 ਜਿਹੜਾ ਹੈ ਤੇ ਦੂਸਰਾ ਅੰਡਰ 21। ਤੇ ਇਸੇ ਫੁੱਟਬਾਲ ਦੇ ਵਿੱਚ ਹੀ ਸਾਡੇ ਸਕੂਲ ਦੀ ਅੰਡਰ 17 ਦੀ ਟੀਮ ਜਿਹੜੀ ਆ ਬਲਾਕ ਦੇ ਵਿੱਚੋਂ ਉਹ ਸੈਕਿੰਡ ਆਈ ਹੈ। ਇਸੇ ਤਰ੍ਹਾਂ ਖੋ ਖੋ ਦੇ ਵਿੱਚ ਵੀ ਜਿਹੜੀ ਆ ਸਾਡੀ ਟੀਮ ਜਿਹੜੀ ਆ ਅੰਡਰ 17 ਦੀ, ਉਹਨੇ ਜਿਹੜੀ ਆ ਸੈਕਿੰਡ ਪੋਜੀਸ਼ਨ ਹਾਸਲ ਕੀਤੀ ਆ। ਤੇ ਇਹ ਵਿਦਿਆਰਥੀ ਹੁਣ ਜਿਹੜੇ ਫਸਟ ਆਏ ਆ, ਇਹ ਸਭ ਨੇ ਹੁਣ ਜ਼ਿਲ੍ਹੇ ਵਿੱਚ ਜਾਣਾ। ਤੇ ਮੈਂ ਇਹ ਵਿਦਿਆਰਥੀਆਂ ਨੂੰ, ਇਹ ਖਿਡਾਰੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਆ। ਇਹਨਾਂ ਦੇ ਕੋਚ ਜਸਮਾਨ ਜੀ ਤੇ ਨਾਲ ਦੀ ਨਾਲ ਇਹਨਾਂ ਦੇ ਮਾਪਿਓ ਜਿਹੜੇ ਆ ਉਹ ਵਧਾਈ ਦੇ ਪਾਤਰ ਹਨ। ਤੇ ਸਾਡੇ ਕੋਚ ਜਿਹੜੇ ਇੱਕ ਫੁੱਟਬਾਲ ਦੇ ਕੋਚ ਨੇ ਸਾਈਂ ਜੀ, ਉਹਨਾਂ ਦੀ ਮਿਹਨਤ ਸਦਕਾ ਸਾਡੀਆਂ ਫੁੱਟਬਾਲ ਦੀਆਂ ਤਿੰਨੇ ਟੀਮਾਂ ਜਿਹੜੀਆਂ ਇਹ ਵਧੀਆ ਪ੍ਰਦਰਸ਼ਨ ਕੀਤਾ ਹੈ, ਉਹ ਵੀ ਜਿਹੜੇ ਵਧਾਈ ਦੇ ਪਾਤਰ ਹਨ।